ਪੰਜਾਬ ਦੇ 3 ਕਰੋੜ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਅੱਗੇ ਲਿਆਂਦਾ ਸੀ ਤੇ 92 ਐਮਐਲਏ ਜਿਤਿਆਏ ਹੈ ਤੇ 92 ਦਾ ਬਹੁਮਤ ਪ੍ਰਾਪਤ ਕਰਕੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਬਣਿਆ। ਤੇ ਅਕਸਰ ਮਾਨ ਸਾਹਿਬ ਕਹਿੰਦੇ ਹੁੰਦੇ ਆ ਕਿ ਮੈਨੂੰ ਭਾਈ ਪੈਸਾ ਕਮੇਡੀ ਚੋਂ, ਕਲਾਕਾਰੀ ਚੋਂ ਬਹੁਤ ਮਿਲ ਜਾਂਦਾ, ਮੈਨੂੰ ਅੱਜ ਵੀ ਬੰਬੇ ਵਾਲੇ ਬੁਲਾਉਂਦੇ ਆ, ਇਹ 'ਚ ਕੋਈ ਦੋ ਰਾਏ ਨਹੀਂ, ਗੱਲ ਮੰਨਣਯੋਗ ਹੈ, ਵਜਨਦਾਰ ਗੱਲ ਹੈ। ਤੇ ਵਿਧਾਨ ਸਭਾ ਦੇ ਵਿੱਚ ਵੀ ਮਾਨ ਸਾਹਿਬ ਕਹਿੰਦੇ ਰਹੇ ਆ ਕਿ ਜੇ ਤੁਸੀਂ ਚੱਜ ਦੇ ਹੁੰਦੇ ਤਾਂ ਸਾਨੂੰ ਇੱਥੇ ਆਉਣ ਦੀ ਕੀ ਲੋੜ ਸੀ। ਇਹਨੇ ਸਿੱਧਾ ਮਾਨ ਸਾਹਿਬ ਨੇ ਬਾਜਵਾ ਨੂੰ, ਰਾਜੇ ਨੂੰ, ਰਾਜਾ ਵੜਿੰਗ, ਬਾਜਵਾ ਤੇ ਹੋਰ ਜਿਹੜੇ ਹੈਗੇ ਮਤਲਬ ਦਿੱਗਜ ਆਗੂ ਹੈ, ਪ੍ਰਗਟ ਸਿੰਘ ਵਰਗਿਆਂ ਨੂੰ ਇਹ ਗੱਲਾਂ ਕਹੀਆਂ ਨਾ ਕਿ ਜੇ ਤੁਸੀਂ ਚੱਜ ਦੇ ਹੁੰਦੇ ਸਾਨੂੰ ਆਉਣ ਦੀ ਲੋੜ ਨਹੀਂ ਸੀ। ਚੰਨੀ ਵਰਗਿਆਂ ਨੂੰ ਇਹ ਗੱਲਾਂ ਕਹੀਆਂ, ਖਾਸ ਕਰਕੇ ਅਕਾਲੀਆਂ ਨੂੰ ਕਹੀਆਂ। ਪਰ ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ ਕਿ ਸਾਡੀ ਸਰਕਾਰ ਆਉਣ ਤੇ ਜਿਹੜਾ ਹੈਗਾ ਨਸ਼ੇ ਦੇ ਤਸਕਰਾਂ ਨੂੰ ਫੜਾਂਗੇ ਤੇ ਬੇਅਦਬੀ ਦੇ ਮੁੱਦੇ ਤੇ ਇਨਸਾਫ ਦੇਵਾਂਗੇ ਤੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ। ਇਹ 'ਚ ਕੋਈ ਦੋ ਰਾਏ ਨਹੀਂ, 50,000 ਤੋਂ ਪਲੱਸ ਭਗਵੰਤ ਮਾਨ ਨੇ ਨੌਕਰੀਆਂ ਦਿੱਤੀਆਂ, ਮੰਨਣਯੋਗ ਹੈ। ਪਰ ਦੋ ਗੱਲਾਂ ਮਾਨ ਸਾਹਿਬ ਅਸੀਂ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ। ਇੱਕ, ਜਿਹੜੇ ਨਸ਼ੇ ਦੇ ਸੁਦਾਗਰ ਹੈ, ਚਾਹੇ ਅਕਾਲੀਆਂ, ਚਾਹੇ ਕਾਂਗਰਸੀਆਂ, ਚਾਹੇ ਤੁਹਾਡੀ ਪਾਰਟੀ 'ਚ ਹੈ, ਇਹਨਾਂ ਨੂੰ ਫੜ ਕੇ ਜਿਹੜਾ ਹੈਗਾ ਅੰਦਰ ਤੁੰਨ। ਤੇ ਇੱਕ ਜਿਹੜੇ ਬੇਅਦਬੀ ਗੁਰੂ ਸਾਹਿਬ ਦੀ ਕਰਾਈ ਹੈ, ਉਹਨਾਂ ਨੂੰ ਜਿਹੜਾ ਹੈਗਾ ਫੜ ਕੇ ਗ੍ਰਿਫਤਾਰ ਕਰ ਤੇ ਮੁਕੱਦਮੇ ਦਰਜ ਕਰਾ ਉਹਨਾਂ ਤੇ, ਜੇਲ੍ਹਾਂ ਵਿੱਚ ਸੁੱਟੋ ਔਰ ਚਲਾਨ ਪੇਸ਼ ਕਰਾਓ ਮਾਨਯੋਗ ਅਦਾਲਤ ਦੇ ਵਿੱਚ। ਸਮੇਂ ਨੂੰ ਸਮਾਂ ਸਮਝਦੇ ਹੋਏ, ਸਮਾਂ ਸਮਾਂ ਸਮਰੱਥ ਹੈ। ਲੋਕਾਂ ਨੇ ਇਹ ਦੋ ਮੁੱਦਿਆਂ ਤੇ, ਤੀਜਾ ਬੇਰੁਜ਼ਗਾਰੀ ਤੇ ਤੁਹਾਨੂੰ ਵੋਟਾਂ ਪਾਈਆਂ ਤੇ ਬੜੀ ਅੱਜ ਤੱਕ 92 ਐਮਐਲਏ ਨਾ ਤਾਂ ਅਕਾਲੀਆਂ ਦੇ ਬਣੇ ਤੇ ਨਾ ਕਿਸੇ ਕਾਂਗਰਸ ਦੇ ਬਣੇ। ਇਤਿਹਾਸ ਗਵਾਹ ਹੈ। ਫੇਰ ਬਦਲ ਬਹੁਤ ਵੱਡਾ ਆਇਆ ਸੀਗਾ 2022 ਦੇ ਵਿੱਚ। ਤੇ ਮਾਨ ਸਾਹਿਬ, ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਨਸ਼ੇ ਦੇ ਤਸਕਰਾਂ ਨੂੰ ਤੇ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ, ਪੰਜਾਬ ਨੂੰ ਖਾਧਾ, ਲੁੱਟਿਆ, ਪੱਟਿਆ, ਤੁਸੀਂ ਕਹਿਣੇ ਹੁੰਦੇ ਹੋ ਕਿ ਫਾਈਲਾਂ ਦੇਖ ਕੇ ਰੋਣ ਆਉਂਦਾ ਔਰ ਮਿੱਟੀ ਨਾਲ ਭਰੀਆਂ ਪਈਆਂ ਜਿਨ੍ਹਾਂ ਦੇ ਵਿੱਚ ਕਰੋੜਾਂ ਰੁਪਈਆਂ ਦੇ ਘੁਟਾਲੇ ਆ, ਇਹ ਤੁਹਾਡੀ ਜ਼ੁਬਾਨ ਤੋਂ ਸ਼ਬਦ ਹੈ ਜਿਹੜੇ ਹਰ ਜਿਹੜੀ ਹੈਗੀ ਕਾਨਫਰੰਸ ਦੇ ਔਰ ਜਿੱਥੇ ਵੀ ਤੁਸੀਂ ਜਾਂਦੇ ਹੋ ਇਹ ਨਿਕਲਦੇ ਹੈ। ਤੇ ਪਰ ਮਾਨ ਸਾਹਿਬ, ਜੇ ਤੁਸੀਂ ਜਿਵੇਂ ਹੁਣ ਮਜੀਠੀਏ ਨੂੰ ਫੜਿਆ, ਕਿਉਂਕਿ ਹੁਣ 7-8 ਦਿਨ ਦਾ ਜਿਹੜਾ ਹੈਗਾ ਮੀਡੀਆ ਉਹ ਮਜੀਠੀਏ ਦੇ ਮਗਰ ਪਿਆ ਹੋਇਆ, ਅਸੀਂ ਵੀ ਕੋਈ ਹੋਰ ਵੀਡੀਓ ਨਹੀਂ ਪਾਈ, ਮਜੀਠੀਏ ਦੀਆਂ ਹੀ ਪਾਈਆਂ। ਕਿਉਂ? ਕਿਉਂਕਿ ਇਹ ਇੱਕ ਇੰਟਰਨੈਸ਼ਨਲ ਮੁੱਦਾ ਹੈ। ਕਿਉਂ? ਕਿਉਂਕਿ ਉਹ ਰੈਵਨਿਊ ਦਾ ਮਿਨਿਸਟਰ ਰਿਹਾ ਔਰ ਤਸਕਰੀ ਕੀਤੀ ਹੈ, ਤੁਹਾਡੀ ਸਰਕਾਰ ਕਹਿੰਦੀ ਹੈ, ਡੀਜੀਪੀ ਕਹਿੰਦਾ, ਉਸ ਸਮੇਂ ਦੇ ਪੁਲਿਸ ਅਫਸਰ ਕਹਿੰਦੇ ਹੈ। ਤੇ ਫਿਰ ਇਹਦੇ ਕੋਲੇ ਜਿਹੜਾ ਸੀਗਾ ਵਿਦੇਸ਼ੀ ਮਹਿਕਮਾ ਵੀ ਸੀਗਾ, ਤੇ ਜੋ ਵੀ ਹੈਗਾ ਡੀਜੀਪੀ ਸਾਹਿਬ ਨੇ ਕਿਹਾ ਕਿ ਸਿਧਾਰਥ ਜੀ ਨੇ ਕਿ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਤਸਕਰੀ ਹੁੰਦੀ ਰਹੀ ਹੈ। ਦੱਸੋ, ਇੱਕ ਡੀਜੀਪੀ ਬਹੁਤ ਵੱਡਾ ਅਹੁਦਾ ਹੈ, ਰੱਬ ਜਿੱਡਾ ਅਹੁਦਾ ਹੈ, ਤੇ ਇਹ ਗੱਲ ਜਦੋਂ ਉਹ ਕਹਿ ਰਹੇ ਹੈ ਤੇ ਭਗਵੰਤ ਮਾਨ ਸਿਆ ਸਾਡੀ ਇੱਕੋ ਗੁਜ਼ਾਰਿਸ਼ ਹੈ ਕਿ ਇਹੋ ਜਿਹੇ ਬੰਦੇ ਹੋਰ ਜੋ ਮੱਛੀਆਂ ਵੱਡੀਆਂ ਫੜ ਕੇ ਅੰਦਰ ਦਿਓ ਤੇ ਤੁਹਾਨੂੰ ਕਈ ਪੀੜ੍ਹੀਆਂ ਯਾਦ ਕਰਿਆ ਕਰਨਗੀਆਂ ਕਿ ਭਗਵੰਤ ਮਾਨ ਨਾਂ ਦਾ ਮੁੱਖ ਮੰਤਰੀ ਆਇਆ ਸੀ। ਆ ਵਿਕਾਸ ਹੈ, ਇਹ ਹੁੰਦੇ ਰਹਿੰਦੇ ਨੇ। ਗਲੀਆਂ ਨਾਲੀਆਂ ਪਿਛਲੇ 70 ਸਾਲਾਂ ਤੋਂ ਚੱਲਦੀਆਂ ਆ ਰਹੀਆਂ, ਨਾ ਪਾਣੀ ਰੁਕਿਆ ਕਿਸੇ ਦਾ, ਨਾ ਰੁਕਣਾ। ਹਾਂ ਠੀਕ ਹੈ, ਖੇਤੀ ਪਾਣੀ ਮੁਹੱਈਆ ਕਰਾਇਆ ਤੇ ਅੱਜ ਲੋਕ ਜਿਹੜੇ ਉਹ ਯਾਦ ਕਰਦੇ ਆ ਕਿ ਸਾਡੇ ਇੰਨੇ ਸਾਲਾਂ ਬਾਅਦ ਸਾਡੇ ਖੇਤ ਨੂੰ ਪਾਣੀ ਲੱਗਿਆ। ਇਹ ਚੀਜ਼ਾਂ ਜਿਹੜੀਆਂ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀਆਂ। ਜਿਹੜੀਆਂ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਗਲੀਆਂ ਨਾਲੀਆਂ ਇਹ ਤਾਂ 70 ਸਾਲਾਂ ਤੋਂ ਚੱਲਦੀਆਂ ਆ ਰਹੀਆਂ, ਪਰ ਜਿਹੜੀ ਕਰਪਸ਼ਨ ਤੇ ਨਸ਼ੇ ਤੇ ਜਿਨ੍ਹਾਂ ਨੇ ਅਕਾਲੀਆਂ ਤੇ ਕਾਂਗਰਸ ਨੇ ਕਰਪਸ਼ਨ ਕੀਤੀ, ਇਹਨਾਂ ਦੀਆਂ ਫਾਈਲਾਂ ਚੁੱਕ ਕੇ ਇਹਨਾਂ ਨੂੰ ਜੇਲ੍ਹ ਵਿੱਚ ਸੁੱਟ, ਤੈਨੂੰ ਕਈ ਪੀੜ੍ਹੀਆਂ ਯਾਦ ਕਰਿਆ ਕਰਨਗੀਆਂ, ਜਿਵੇਂ ਪ੍ਰਤਾਪ ਸਿੰਘ ਕੈਰੋਂ ਨੂੰ ਕਰਦੀਆਂ। ਉਹਨੇ ਜੇ ਚੰਗੇ ਕੰਮ ਕਰਿਆ, ਅੱਜ ਵੀ ਲੋਕ ਯਾਦ ਕਰਦੇ। ਜਿਹੜੇ ਮੁਲਾਜ਼ਮ ਸੀ ਨਾ ਉਸ ਸਮੇਂ ਦੇ, ਜੇ 5 ਦਿਨ ਕਰਦੇ ਸੀ ਉਹਦਾ ਡਿਸਮਿਸ, ਜੇ ਡਿਊਟੀ ਤੇ ਨਹੀਂ ਜਾਂਦਾ ਸੀ, ਕੁਤਾਹੀ ਕਰਦਾ ਸੀ, ਡਿਸਮਿਸ। ਔਰ ਜੇ ਇਹ ਲੱਗਦਾ ਸੀਗਾ ਕਿ ਇਹ ਤੰਗ ਪਰੇਸ਼ਾਨ ਕਰਦਾ ਤਾਂ ਮਾਨਸਾ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਵਾਲੇ ਨੂੰ ਭੀਖੀ, ਇੱਥੋਂ ਤੱਕ ਸਿੱਟਦਾ ਸੀ ਉਹ, ਤੇ ਅੱਜ ਉਹਨੂੰ ਯਾਦ ਕਰਦੇ ਲੋਕ। ਦੇਖੋ, ਪਿਛਲੇ ਅਸੀਂ ਨਹੀਂ ਦੇਖਿਆ, ਪਰ ਜਿੰਨੇ ਬਜ਼ੁਰਗ ਬੈਠੇ ਉਹ ਯਾਦ ਕਰਦੇ ਆ ਵੀ ਪ੍ਰਤਾਪ ਸਿੰਘ ਯਾਰ ਕੈਰੋਂ ਇੱਕ ਮੁੱਖ ਮੰਤਰੀ ਹੋਇਆ ਸੀ। ਤੇ ਉਸ ਤਰ੍ਹਾਂ ਮਾਨ ਸਾਹਿਬ ਤੁਸੀਂ ਇੱਕ ਆਪਣਾ ਨਾਮ ਬਣਾਓ, ਤੁਹਾਨੂੰ ਜਿਹੜੇ ਹੈਗੇ ਆ ਲੋਕ ਯਾਦ ਕਰਨ ਕਈ ਪੀੜ੍ਹੀਆਂ ਤੱਕ, ਉਹ ਕੰਮ ਕਰਕੇ ਜਾਓ। ਠੀਕ ਹੈ, ਇਹਨਾਂ ਨੂੰ ਚੁੱਭਦਾ ਹੈ ਕਿ ਆਮ ਘਰਾਂ ਦਾ ਮੁੰਡਾ ਇੱਕ ਮੁੱਖ ਮੰਤਰੀ ਬਣ ਗਿਆ, ਇਹ 'ਚ ਕੋਈ ਦੋ ਰਾਏ ਨਹੀਂ। ਤੇ ਪਰ ਜੇ ਤੁਸੀਂ ਇਹੋ ਜਿਹੀਆਂ ਮੱਛੀਆਂ ਫੜੋ, ਵੱਡੀਆਂ ਮੱਛੀਆਂ ਫੜੋ, ਇੱਕ ਛੋਟਾ ਜਿਹਾ ਫੜ ਲਿਆ ਚਿੱਟੇ ਗ੍ਰਾਮ ਵਾਲਾ, ਪੁਲਿਸ ਦੇ 8-10 ਬੰਦੇ ਆ ਥੱਲੇ ਭਾਈ ਬੈਠੇ ਆ, ਕਿੰਨਾ ਫੜਿਆ? 1 ਗ੍ਰਾਮ ਜੀ, 2 ਗ੍ਰਾਮ, 3 ਗ੍ਰਾਮ, 5 ਗ੍ਰਾਮ, 8 ਪੁਲਿਸ ਵਾਲਿਆ ਫੋਟੋ ਖਿੱਚੀ। ਕਿਉਂ ਯਾਰ ਐਵੇਂ ਤੁਸੀਂ ਨਾ ਤਾਂ ਅਖਬਾਰ ਦੀ ਸਪੇਸ ਖਰਾਬ ਕਰਦੇ ਹੋ ਤੇ ਨਾਲੇ 1-2 ਗ੍ਰਾਮਾਂ ਨਾਲ ਕੀ ਹੁੰਦਾ? ਜਿਹੜੇ ਵੱਡੀਆਂ ਮਗਰਮੱਛ ਹੈ, ਵੱਡੀਆਂ ਜਿਨ੍ਹਾਂ ਨੇ ਕੋਠੀਆਂ ਪਾਈਆਂ ਕਰਪਸ਼ਨ ਤੋਂ, ਜਿਵੇਂ ਕਿ ਅਸੀਂ ਕਹਿੰਦੇ ਹੁੰਦੇ ਹਾਂ ਕਿ ਸਾਰੇ ਪੰਜਾਬ ਦੇ ਜੇ ਮੋਬਾਈਲ ਫੋਨ ਫੜਨੇ ਹੋਣ, ਫੜ ਕੇ ਵੇਚਣੇ ਹੋਣ, ਤਾਂ ਪੰਜਾਬ ਦਾ 1 ਮਿੰਟ 'ਚ ਕਰਜ਼ਾ ਲਹਿ ਜਾਊਗਾ।
ਪਰ ਫੋਨ ਫੜਨ ਤੋਂ ਬਾਅਦ ਆ ਜਿਹੜੇ ਲੋਕ ਮੈਂਟਲ ਹੋ ਜਾਣਗੇ। ਤੇ ਦੂਸਰਾ ਹੈਗਾ ਜਿਹੜਾ ਕਾਂਗਰਸ ਤੇ ਅਕਾਲੀਆਂ ਨੇ ਜਿਹੜੇ ਦਿੱਗਜ ਲੀਡਰ ਹੈ ਉਸ ਸਮੇਂ ਦੇ ਅਫਸਰ ਤੇ ਉਹਨਾਂ ਦੀਆਂ ਜੇ ਪ੍ਰਾਪਰਟੀਆਂ ਤੁਸੀਂ ਇੱਕ ਘੰਟੇ 'ਚ ਵੇਚਦੇ ਹੋ ਤੇ ਸਾਰੇ ਪੰਜਾਬ ਦਾ ਜਿਹੜਾ ਕਰਜ਼ਾ ਉਹ ਅੱਧੇ ਮਿੰਟ ਵਿੱਚ ਲੈ ਜੂ। ਉਮੀਦ ਕਰਦੇ ਹਾਂ ਕਿ ਤੁਸੀਂ ਲੋਕਾਂ ਦੇ ਭਰੋਸੇ ਤੇ ਖਰਾ ਉਤਰੋਗੇ ਤੇ ਫਿਰ ਯਾਦ ਕਰਿਆ ਕਰਨ ਕਿ ਮਹਿੰਦਰ ਮਾਸਟਰ ਦਾ ਮੁੰਡਾ ਯਾਰ ਸਤੌਜ ਚੋਂ ਮੁੱਖ ਮੰਤਰੀ ਬਣਿਆ ਸੀ ਤੇ ਉਹਨੇ ਆਹ ਕੰਮ ਕਰੇ। ਕਈ ਪੀੜ੍ਹੀਆਂ ਯਾਦ ਕਰਨ। ਭਗਵੰਤ ਮਾਨ ਸਿਆ ਇਹੋ ਜਿਹੇ ਕੰਮ ਕਰ ਜਾ। ਤੁਹਾਡੇ ਕੋਲੇ 1.5 ਸਾਲ ਹਜੇ ਬਾਕੀ ਹੈ। 1.5 ਸਾਲ ਵਿੱਚ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਬੇਨਤੀ ਨੂੰ ਪ੍ਰਵਾਨ ਕਰਨਾ। ਉਮੀਦ ਹੈ ਕਿ ਤੁਸੀਂ ਵੱਡੀਆਂ ਜਿਹੜੀਆਂ ਮੱਛੀਆਂ ਉਹਨਾਂ ਨੂੰ ਫੜੋਗੇ। ਦੋ ਕਲੰਕ ਹੈ ਪੰਜਾਬ ਦੇ ਵਿੱਚ, ਇੱਕ ਨਸ਼ਾ ਤੇ ਦੂਸਰੀ ਕਰਪਸ਼ਨ। ਕਿਉਂ ਨਸ਼ੇ ਵਾਲੇ ਦਾ ਨਹੀਂ ਪਤਾ ਲੱਗਦਾ ਕਿੱਥੇ ਮਰੂਗਾ, ਕਿੱਥੇ ਸਿੱਟੂਗਾ। ਇੱਕ ਡਰਾਈਵਰ ਆ, ਉਹ ਗੱਡੀ ਚਲਾਈ ਜਾਂਦਾ ਨਸ਼ਾ ਕਰਕੇ, ਸਾਰੀਆਂ ਸਵਾਰੀਆਂ ਖਤਰੇ 'ਚ ਹੈ। ਤੇ ਉਹੀ ਕਰਪਸ਼ਨ ਹੈ, ਕਿਸੇ ਨੂੰ ਇਨਸਾਫ ਨਹੀਂ ਮਿਲਦਾ। ਜਦੋਂ ਅਗਲਾ ਅਫਸਰਾਂ ਨੂੰ 2-2 3-3 ਲੱਖ ਰੁਪਈਆ ਦੇ ਕੇ ਜਿਹੜੀ ਇਨਕੁਆਰੀ ਆ ਦੂਜੇ ਪਾਸੇ ਲੈ ਜਾਂਦਾ, ਪੜਤਾਲ ਨੂੰ ਦੂਜੇ ਪਾਸੇ ਲੈ ਜਾਂਦਾ, ਤੇ ਉਹ ਵਿਚਾਰਾ ਜਿਹੜਾ ਹੈਗਾ ਬੰਦਾ ਉਹਨੂੰ ਇਨਸਾਫ ਨਹੀਂ ਮਿਲਦਾ, ਉਹ ਪਰੇਸ਼ਾਨ ਰਹਿੰਦਾ, ਫਿਰ ਰੱਬ ਤੇ ਡੋਰੀ ਰੱਖਦਾ। ਫਿਰ ਐਂਡ ਤੇ ਉਹਨੂੰ ਟਾਈਮ ਪਾ ਕੇ ਇਨਸਾਫ ਤਾਂ ਮਿਲ ਜਾਂਦਾ, ਪਰ ਜਿਨ੍ਹਾਂ ਨੇ ਅਨਜਸਟਿਸ ਕੀਤਾ ਹੁੰਦਾ ਉਹ ਵੀ ਅਧਰੰਗ ਨਾਲ, ਕੈਂਸਰ ਨਾਲ ਤੇ ਹੋਰ ਬਿਮਾਰੀਆਂ ਨਾਲ ਮਰਦੇ ਆ। ਤੇ ਟਾਈਮ ਨਾਲ, ਕਿਉਂਕਿ ਉਹ ਵੀ ਸ਼ਿਕਾਰ ਹੋ ਜਾਂਦੇ ਆ ਤੇ ਉਸ ਬੰਦੇ ਨੂੰ ਫਿਰ ਇਨਸਾਫ ਮਿਲ ਜਾਂਦਾ ਰੱਬ ਦੇ ਘਰੋਂ। ਤੇ ਉਮੀਦ ਕਰਦੇ ਆ ਕਿ ਤੁਸੀਂ ਜੋ ਕਹਿੰਦੇ ਹੁੰਦੇ ਹੋ ਕਿ ਭਾਈ ਇੱਕ ਸਪਰੇਅ ਪੀਣ ਦੇ ਬਰਾਬਰ ਹੈ ਜੇ ਮੈਂ ਕਰਪਸ਼ਨ ਕਰਾਂ, ਇਹ 'ਚ ਕੋਈ ਦੋ ਰਾਏ ਨਹੀਂ ਕੀਤੀ, ਪਰ ਉਸ ਨੂੰ ਅਮਲੀ ਰੂਪ ਦੇ ਵਿੱਚ ਲਿਆਓ। ਤੁਹਾਨੂੰ ਲੋਕ ਚੰਗਾ ਕਹਿੰਦੇ ਆ, ਇਹ ਲੀਡਰ ਚਾਹੇ ਲੱਖ ਮਾੜਾ ਕਹੀ ਜਾਣ, ਜਿਨ੍ਹਾਂ ਦੇ ਕੰਮ ਹੋਇਆ, ਜਿਨ੍ਹਾਂ ਦੇ ਧੀਆਂ ਪੁੱਤ ਨੌਕਰੀਆਂ ਤੇ ਲੱਗਿਆ, ਜਿਨ੍ਹਾਂ ਦੇ ਖੇਤਾਂ ਨੂੰ ਪਾਣੀ ਗਿਆ, ਹੋਰ ਜੋ ਕੰਮ ਕੀਤੇ ਆ, ਜਿਨ੍ਹਾਂ ਨੂੰ ਕੋਈ ਇਨਸਾਫ ਮਿਲਿਆ, ਜਸਟਿਸ ਮਿਲਿਆ, ਉਹ ਲੋਕ ਚੰਗਾ ਕਹਿੰਦੇ ਆ। ਮਾੜਾ ਤਾਂ ਇਸ ਧਰਤੀ ਤੇ ਜੇ ਰੱਬ ਵੀ ਉਤਰਿਆ ਆਵੇ ਉਹਨੂੰ ਵੀ ਅਗਲਾ ਕਹਿੰਦਾ, ਕਿਉਂਕਿ ਕਿਸੇ ਨੂੰ ਜਿੱਤਿਆ ਨਹੀਂ ਜਾ ਸਕਦਾ। ਪਰ ਖਾਸ ਕਰਕੇ ਜਿਹੜੇ ਲੀਡਰ ਹੈ ਇਹ ਤੁਹਾਡੀ ਬਦਨਾਮੀ ਕਰਦੇ ਆ, ਲਾਈਵ ਹੁੰਦੇ ਆ, ਹੋਰ ਕਰਦੇ ਆ, ਲੋਕਾਂ ਨੂੰ ਸਾਰਾ ਪਤਾ ਹੈ। ਜਿਵੇਂ ਹੁਣ ਮਜੀਠੀਏ ਦੇ ਵਿੱਚ ਕੇਸ ਵਿੱਚ ਹੈ, ਚੰਨੀ ਕਹਿੰਦਾ ਸੀ ਕਿ ਮਾੜਾ ਹੋਇਆ, ਸੁਖਪਾਲ ਖਹਿਰਾ ਕਹਿੰਦਾ ਮਾੜਾ ਹੋਇਆ, ਪ੍ਰਗਟ ਸਿੰਘ ਕਹਿੰਦਾ ਮਾੜਾ ਹੋਇਆ, ਬਾਜਵਾ ਕਹਿੰਦਾ ਮਾੜਾ ਹੋਇਆ, ਰਾਜਾ ਵੜਿੰਗ ਕਹਿੰਦਾ ਮਾੜਾ ਹੋਇਆ, ਸੁਖਬੀਰ ਬਾਦਲ ਨੇ ਤਾਂ ਕਹਿਣਾ ਸੀ ਮਾੜਾ ਹੋਇਆ, ਹਰਸਿਮਰਤ ਕੌਰ ਕਹਿੰਦੀ ਹੈ ਮਾੜਾ ਹੋਇਆ। ਪਰ ਉਹਨੇ ਇੱਕ ਗੱਲ ਕਹੀ ਸੀ, ਜੇ ਮੇਰੇ ਭਰਾ ਦਾ ਚਿੱਟੇ ਦਾ ਚੁੰਡੀ ਵੀ ਵੇਚੀ ਹੋਵੇ, ਸੂਈ ਭਰ ਵੀ ਵੇਚਿਆ ਹੋਵੇ, ਕਹਿੰਦੀ ਕੱਖ ਨਾ ਰਹੇ, ਪਰ ਉਹ ਬੀਬੀ ਦੀ ਅਰਦਾਸ ਪੂਰੀ ਹੁੰਦੀ ਹੈ। ਤੇ ਭਾਈ ਰਿਹਾ ਵੀ ਨਹੀਂ। ਜਿਹੜੇ ਲੋਕ ਅੜੀਸਰ ਜਾਂਦੇ ਆ ਜਾਂ ਚੁਪਹਿਰਾ ਸਾਹਿਬ ਤੇ ਜਾਂਦੇ ਆ, ਸੁੱਖਾਂ ਪੂਰੀਆਂ ਹੁੰਦੀਆਂ, ਤੁਸੀਂ ਹਰਸਿਮਰਤ ਕੌਰ ਕੋਲ ਜਾਇਆ ਕਰੋ, ਉਹ ਛੇਤੀ ਪੂਰੀ ਹੁੰਦੀ ਹੈ।
ਕਿਉਂਕਿ ਜਦੋਂ ਇੱਕ ਮੈਂ ਤੁਹਾਨੂੰ ਗੱਲ ਦੱਸਦਾ, 2013 ਦੇ ਵਿੱਚ ਜਦੋਂ ਬੀਬੀ ਜਿੱਤੀ ਹੈ ਨਾ, ਤਾਂ ਹੈਲੀਕਾਪਟਰ ਤੇ ਆ ਰਹੇ ਸੀ ਤਲਵੰਡੀ ਸਾਬੋ ਕਾਨਫਰੰਸ ਤੇ। ਤਾਂ ਜਦੋਂ ਜਹਾਜ਼ ਥੱਲੇ ਆਇਆ ਤਾਂ ਬਾਦਲ ਕਹਿੰਦਾ, ਦੇਖ ਰੰਗ ਬਰੰਗੀਆਂ ਪੱਗਾਂ ਤੇ ਹੋਰ ਜਿਹੜਾ ਇਕੱਠ ਸੀ ਲੋਕਾਂ ਦਾ, ਕਿੰਨਾ ਠਾਠਾਂ ਮਾਰਦਾ, ਕਿੰਨਾ ਸੋਹਣਾ ਲੱਗਦਾ ਉੱਪਰ ਬੈਠੇ ਨੂੰ, ਕਹਿ ਰਿਹਾ ਸੀ ਉਹ ਆਪ। ਕਹਿੰਦਾ ਜੇ ਇੱਥੇ ਆਪਾਂ 100-100 ਦੇ ਨੋਟ ਸਿੱਟੀਏ, ਲੋਕ ਬਹੁਤ ਖੁਸ਼ ਹੋਣਗੇ, ਕਿ ਉਹ ਪੁਰਾਣਾ ਬੰਦਾ ਸੀ। ਸੁਖਬੀਰ ਬਾਦਲ ਕਹਿੰਦਾ ਜੇ 5-500 ਦੇ ਨੋਟ ਸਿੱਟੀਏ ਤਾਂ ਲੋਕ ਬਹੁਤ ਖੁਸ਼ ਹੋਣਗੇ। ਹਰਸਿਮਰਤ ਨਵੀਂ ਨਵੀਂ ਜਿੱਤੀ ਸੀ, ਕਿਉਂਕਿ ਕਰੰਸੀ 2016 ਚ ਬਦਲੀ ਹੈ। ਹਰਸਿਮਰਤ ਨਵੀਂ ਨਵੀਂ ਜਿੱਤੀ ਸੀ, ਕਹਿੰਦੀ ਜੇ ਆਪਾਂ ਹਜ਼ਾਰ ਹਜ਼ਾਰ ਦੇ ਨੋਟ ਸਿੱਟੀਏ, ਲੋਕ ਬਹੁਤ ਖੁਸ਼ ਹੋਣਗੇ। ਤੇ ਪਾਇਲਟ ਕਹਿੰਦਾ, ਸੁਣੀ ਗਿਆ, ਪਾਇਲਟ ਕਹਿੰਦਾ ਜੇ ਮੈਂ ਤੁਹਾਨੂੰ ਤਿੰਨਾਂ ਨੂੰ ਸਿੱਟ ਦਿਆਂ ਨਾ, ਲੋਕ ਬਾਹਲੇ ਖੁਸ਼ ਹੋਣਗੇ। ਸੋ ਭਗਵੰਤ ਮਾਨ ਸਿਆ, ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਜੇ ਤੂੰ ਜੇਲ੍ਹ 'ਚ ਸਿੱਟ ਦੇਣਾ, ਜਿੰਨੇ ਬੰਦੇ ਐ ਤਸਕਰ ਐ ਜਾਂ ਕਰਪਸ਼ਨ ਵਾਲੇ ਬੰਦੇ ਐ, ਤੇ ਲੋਕ ਬਹੁਤ ਖੁਸ਼ ਹੋਣਗੇ ਤੇ ਤੈਨੂੰ ਕਈ ਪੀੜ੍ਹੀਆਂ ਮੇਰਾ ਵੀਰਾ ਯਾਦ ਕਰਨਗੇ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।